Jan Hetaishi, टीआरपी नहीं, भरोसा आपका।
ਇੰਦਰ ਜੀ, ਅੱਜ ਜਿਹੜੀ ਉੱਨੀ ਮਾਰਚ ਹੈ, ਮੀਟਿੰਗ ਦਾ ਸਮਾਂ ਵੀ ਚੇਂਜ ਕੀਤਾ ਗਿਆ, ਪੰਜ ਦੀ ਬਜਾਏ ਸਵੇਰ ਦਾ ਟਾਈਮ ਰੱਖਿਆ ਗਿਆ, ਤੇ ਕਿੱਡਾ ਕਾਫਲਾ ਜਾਊਗਾ, ਕੀ ਕੀ ਅ, ਇੰਤਜ਼ਾਮ ਕੀਤੇ ਗਏ ਨੇ ਅੱਗੇ ਜਾ ਕੇ, ਕੀ ਲੱਗਦਾ ਤੁਹਾਨੂੰ ਸਰਕਾਰ ਨਾਲ ਕਿੱਦਾਂ ਦੀ ਗੱਲਬਾਤ ਹੋਣ ਵਾਲੀ ਹੈ?
ਬਿਲਕੁਲ, ਜਿਹੜੀ ਤਾਂ ਗੱਲ ਸਰਕਾਰ ਨਾਲ ਗੱਲ ਦੀ ਹੈ, ਅ, ਅਸੀਂ ਸਦਾ ਹੀ ਚੰਗੇ ਨਤੀਜੇ ਆਉਣ ਦੀ ਆਸ ਰੱਖ ਕੇ ਜਾਂਦੇ ਹੁੰਦੇ ਹਾਂ, ਕਿਉਂਕਿ ਸਰਕਾਰ ਦੀ ਤਸੱਲੀ ਕਰਾਉਣੀ ਸਾਡੀ ਜ਼ਿੰਮੇਵਾਰੀ ਹੈ। ਸਾਡੇ ਸਾਰੇ ਕਿਸਾਨਾਂ ਦੇ ਇਸ਼ੂਆਂ ਤੇ, ਸਾਰੀਆਂ ਮੰਗਾਂ ਤੇ ਉਹ ਬਿਲਕੁਲ ਤਿਆਰੀ ਹੈ। ਦੂਜੀ, ਕਾਫਲਾ ਬਿਲਕੁਲ ਮੀਟਿੰਗਾਂ ਦੇ ਵਿੱਚ ਸਾਡਾ ਜਾਬਤਾ ਕੋਈ ਵੀ ਉਲੰਘਣਾ ਨਹੀਂ ਹੋਊ। ਬਿਲਕੁਲ ਸ਼ਾਂਤਮਈ ਇੱਥੋਂ ਇੱਕ ਡਿਸਪਲਿਨ ਦੇ ਵਿੱਚ ਰਹਿ ਕੇ ਕਾਫਲਾ ਚੱਲੂ। ਕਾਫਲਾ ਵੱਡਾ ਹੋਊਗਾ, ਲੰਮਾ ਹੋਊਗਾ। ਇਹਦੇ ਵਿੱਚ ਤੁਸੀਂ ਦੇਖੋਗੇ ਸੱਤਰ ਅੱਸੀ ਗੱਡੀਆਂ ਤਾਂ ਕੇਵਲ ਬੀਕੇਯੂ ਏਕਤਾ ਸਿੱਧੂਪੁਰ, ਡੱਲੇਵਾਲ ਸਾਹਿਬ ਉਹਨਾਂ ਦੀ ਜਥੇਬੰਦੀ ਦੀਆਂ ਹੀ ਨਾਲ ਨੇ, ਹੋਰ ਵੀ ਜਥੇਬੰਦੀਆਂ ਦੀਆਂ ਬੋ- ਦੋਹਾਂ ਫੋਰਮਾਂ ਦੀਆਂ ਗੱਡੀਆਂ, ਵੱਡਾ ਕਾਫਲਾ ਹੋਊਗਾ। ਡਿਸਪਲਿਨ ਦੇ ਵਿੱਚ ਰਹਿ ਕੇ ਕੋਈ ਕਿਸੇ ਦੀ ਅ, ਇੱਕ ਦੂਜੇ ਤੋਂ ਅੱਗੇ ਗੱਡੀ ਭਜਾ ਕੇ ਕੋਸ਼ਿਸ਼ ਨਹੀਂ ਕੀਤੀ ਜਾਊਗੀ। ਉੱਥੇ ਤਿਆਰੀਆਂ ਜਿਹੜੀਆਂ ਸਾਰੀਆਂ ਸਾਡੇ ਦੋਹਾਂ ਫੋਰਮਾਂ ਦੇ ਆਗੂ ਸਾਹਿਬਾਨਾਂ ਨੇ ਮੀਟਿੰਗ ਦੇ ਵਿੱਚ ਬੈਠਣਾ ਹੈ, ਉਹ ਗੱਲਬਾਤ ਕਰਨਗੇ। ਬਾਕੀ ਜਿਹੜਾ ਸਾਡਾ ਸਾਰਾ ਅਮ, ਕਾਫਲਾ ਜਾਊਗਾ, ਉਹਨਾਂ ਵਾਸਤੇ ਉੱਥੇ ਲੰਗਰ ਦੀ ਵਿਵਸਥਾ ਵੀ ਸਾਡੀ ਆਪਦੀ ਹੈ, ਚਾਹ ਪਾਣੀ ਦੀ ਔਰ ਦਰੀਆਂ, ਗੱਦੇ ਵਗੈਰਾ। ਉੱਥੇ ਬੈਠ ਕੇ ਆਪਦੀ ਜਿਹੜੀ ਇਹਨਾਂ ਇਸ਼ੂਆਂ ਦੇ ਉੱਤੇ ਅਸੀਂ ਉੱਥੇ ਆਪਦੀ ਬੈਠ ਕੇ ਬਾਹਰ ਦੇ ਜਿਹੜੇ ਬਾਕੀ ਸੰਗਤ ਹੋਊ, ਕੱਲੀ ਕੱਲੀ ਗੱਲ ਤੇ ਅਸੀਂ ਉੱਥੇ ਸਾਡੇ ਬੁਲਾਰੇ ਬੋਲ ਕੇ ਚਾਨਣਾ ਪਾਉਣਗੇ। ਸਾਰੇ ਪ੍ਰਬੰਧ ਆ ਜਿਹੜੇ ਸਾਡੇ ਸ਼ਾਂਤਮਈ, ਕਿਸੇ ਕਿਸਮ ਦਾ ਕੋਈ ਘਬਰਾਹਟ, ਕਿਸੇ ਕਿਸਮ ਦਾ ਕੋਈ ਡਿਸਪਲਿਨ ਦੀ ਉਲੰਘਣਾ ਅੱਜ ਦੀ ਇਸ ਮੀਟਿੰਗ ਦੇ ਵਿੱਚ ਨਹੀਂ।
ਕਿੰਨੇ ਕਿਸਾਨ ਇਸ ਭਾਗ ਲੈਣਗੇ ਮੀਟਿੰਗ ਦੇ ਵਿੱਚ?
ਲਗਭਗ ਦੋ ਸੌ ਤੋਂ ਪਲੱਸ ਹੋਊਗਾ ਸਾਡੇ ਕਾਫਲਾ।
ਮੀਟਿੰਗ 'ਚ ਕਿੰਨੇ ਬੈਠਣਗੇ?
ਹਾਂ, ਦੋਹਾਂ ਫੋਰਮਾਂ ਤੇ ਹੁੰਦੇ ਸਤਾਈ ਅਠਾਈ ਕਿਸਾਨ ਹੁੰਦੇ।
ਮੇਰਾ ਨਾਮ ਸੁਖਜੀਤ ਸਿੰਘ ਹੈ, ਪ੍ਰਧਾਨ ਪੰਜਾਬ ਕਿਸਾਨ ਮਜ਼ਦੂਰ union, member S K M non political.
Sukhjit ji, ਅੱਜ ਸੱਤਵੇਂ ਗੇੜ ਦੀ ਮੀਟਿੰਗ ਹੋਣ ਜਾ ਰਹੀ ਹੈ, ਸਮਾਂ ਬਦਲਿਆ ਗਿਆ ਹੈ, ਤੇ ਕਿੱਡਾ ਕਾਫਲਾ ਜਾਊਗਾ, ਕੀ ਕੀ ਇੰਤਜ਼ਾਮ ਕੀਤੇ ਗਏ ਨੇ?
ਤਾਂ ਦੇਖੋ, ਕਾਫਲਾ ਜਿਸ ਤਰ੍ਹਾਂ ਪਹਿਲੀਆਂ ਦੋ ਮੀਟਿੰਗਾਂ ਦਾ ਗਿਆ, ਉਸੇ ਤਰ੍ਹਾਂ ਹੀ ਕਾਫਲਾ ਡੱਲੇਵਾਲ ਸਾਹਿਬ ਦੇ ਨਾਲ ਜਾਊਗਾ। ਡਾਕਟਰਾਂ ਦੀ ਟੀਮ ਜਾਊਗੀ ਬਕਾਇਦਾ। ਔਰ ਜਿਹੜਾ ਅੱਜ ਦੀ ਮੀਟਿੰਗ ਆ, ਟਾਈਮ ਬਦਲਿਆ ਗਿਆ ਵਾ। ਅ, ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਅਸੀਂ ਆਸਵੰਦ ਹੋ ਕੇ ਮੀਟਿੰਗ ਵਿੱਚ ਜਾ ਰਹੇ ਹਾਂ ਕਿ ਲੰਬੀ ਮੀਟਿੰਗ ਚੱਲੂਗੀ, ਕਿਉਂਕਿ ਜੋ ਜਾਣਕਾਰੀ ਸਾਡੇ ਕੋਲ ਕੇਂਦਰ ਸਰਕਾਰ ਦੇ ਨੁਮਾਇੰਦਿਆਂ ਨੇ ਮੰਗੀ ਸੀ, ਮੰਤਰੀਆਂ ਨੇ, ਉਹ ਕਾਫੀ ਦਿਨ ਪਹਿਲਾਂ ਆਪਾਂ ਦੇ ਚੁੱਕੇ ਉਹਨਾਂ ਨੂੰ। ਔਰ ਮੈਨੂੰ ਲੱਗਦਾ ਕਿ ਅੱਜ ਕਾਫੀ ਲੰਬਾ ਵਿਚਾਰ ਵਿਚਾਰ ਵਿਮਰਸ਼ ਜਿਹੜਾ ਵਾ ਉਹ ਐਮਐਸਪੀ ਗਰੰਟੀ ਕਾਨੂੰਨ ਦੇ ਉੱਪਰ ਹੋ ਸਕਦਾ ਔਰ ਬਾਕੀ ਮੰਗਾਂ ਤੇ ਵੀ ਗੱਲਬਾਤ ਹੋ ਸਕਦੀ ਆ, ਲੇਕਿਨ ਸਾਡੀਆਂ ਜਿਹੜੀਆਂ ਮੁੱਖ ਮੰਗਾਂ ਨੇ ਉਹਨਾਂ ਦਾ ਜ਼ਿਆਦਾ ਜਿਹੜੀ ਚਰਚਾ ਦਾ ਵਿਸ਼ਾ ਜਿਹੜਾ ਵਾ ਉਹ ਅੱਜ ਜ਼ਿਆਦਾ ਰਹੂਗਾ।
ਜੇ ਜਿੰਨਾ ਅ, ਕਾਫੀ ਵੱਡੇ ਗੈਪ ਤੋਂ ਬਾਅਦ ਮੀਟਿੰਗ ਹੋਣ ਜਾ ਰਹੀ ਹੈ, ਕਿਉਂਕਿ ਅ, ਕਾਫੀ ਦਿਨਾਂ ਦਾ ਵਿੱਚ ਫਾਸਲਾ ਰੱਖਿਆ ਗਿਆ, ਕਾਫੀ ਵਿਚਾਰ ਵਟਾਂਦਰਾ, ਤੁਹਾਡੇ ਨਾਲ ਰਾਬਤਾ ਵੀ ਕਾਇਮ ਰੱਖ, ਕੀ ਲੱਗਦਾ ਤੁਹਾਨੂੰ ਕੋਈ ਅੱਜ ਗੱਲ ਆ ਜਿਹੜੀ ਕਿਸੇ ਅ, ਕਿਨਾਰੇ ਲੱਗਣ ਵਾਲੀ ਹੈ?
ਤਾਂ ਦੇਖੋ, ਅਸੀਂ ਤੇ ਆਸ ਲੈ ਕੇ ਜਾ ਰਹੇ ਹਾਂ ਕਿ ਗੱਲਬਾਤ ਕਿਸੇ ਕਿਨਾਰੇ ਲੱਗੇ, ਕਿ ਆਪਾਂ ਇੱਕ ਸਾਲ ਤੋਂ ਉੱਪਰ ਹੋ ਗਿਆ ਆਪਾਂ ਇੱਥੇ ਬਾਰਡਰਾਂ ਤੇ ਬੈਠੇ ਹਾਂ। ਜਿਹੜਾ ਮੀਟਿੰਗ ਦਾ ਲੰਬਾ ਸਮਾਂ, ਆਪਾਂ ਕਾਫੀ ਇਨਸਿਸਟ ਕੀਤਾ ਸੀਗਾ ਕਿ ਮੀਟਿੰਗ ਜਲਦੀ ਹੋਏ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਲੈ ਕੇ, ਲੇਕਿਨ ਮੰਤਰੀਆਂ ਦੇ ਆਪਣੇ ਜਿਹੜੇ ਕੋਈ ਅਮਰੀਕਾ ਜਾਣਾ ਸੀ, ਪਿਊਸ਼ ਗੋਇਲ ਨੇ ਜਾਂ ਹੋਰ ਕੋਈ ਉਹਨਾਂ ਦੀ ਅੰਗੇਜਮੈਂਟ ਸੀ, ਉਹਦੇ ਕਰਕੇ ਜਿਹੜਾ ਵਾ ਇਹ ਮੀਟਿੰਗ ਜਿਹੜੀ ਹੈ ਜ਼ਿਆਦਾ ਡਿਲੇ ਹੋ ਗਈ ਆ। ਔਰ ਕੋਸ਼ਿਸ਼ ਕਰਾਂਗੇ ਅੱਜ ਦੀ ਮੀਟਿੰਗ ਵਿੱਚ ਕਾਫੀ ਆਪਾਂ ਜਿਹੜੇ ਆਪਣੇ ਮੁੱਦੇ ਰੱਖ ਕੇ ਆਪਣੀਆਂ ਮੰਗਾਂ ਜਿਹੜੀਆਂ ਸਰਕਾਰ ਕੋਲ ਮਨਾਉਣ ਦੀ ਕੋਸ਼ਿਸ਼ ਕਰਾਂਗੇ। ਸਾਡੀ ਕੋਸ਼ਿਸ਼ ਇਹੀ ਰਹੇਗੀ।
ਜਗਜੀਤ ਸਿੰਘ ਡੱਲੇਵਾਲ ਦੀ ਹਾਲਤ ਕਿਵੇਂ ਹੈ?
ਆ ਦੇਖੋ, ਜਗਜੀਤ ਸਿੰਘ ਡੱਲੇਵਾਲ ਪਿਛਲੇ ਕੋਈ ਇੱਕ ਸੌ ਤੇਰਾਂ ਦਿਨ ਤੋਂ ਜਿਹੜਾ ਵਾ ਉਹ ਲਗਾਤਾਰ ਮਰਨ ਵਰਤੇ ਬੈਠੇ ਹੋਏ ਨੇ। ਸਿਰਫ ਮੈਡੀਕਲ ਏਡ ਵੀ ਆਪਾਂ ਨਾਂ ਦੇ ਬਰਾਬਰ ਕਹਿ ਸਕਦੇ ਹੁਣ ਕਿ ਪੰਜੀ ਪੰਜੀ ਛੇ ਛੇ ਦਿਨ ਬਾਅਦ ਉਹਦੀ ਨਸ ਲੱਭਦੀ ਆ, ਫਿਰ ਇੱਕ ਦਿਨ ਦੋ ਦਿਨ ਲੱਗਦੀ ਆ ਮੈਡੀਕਲ ਏਡ ਔਰ ਉਸ ਤੋਂ ਬਾਅਦ ਫਿਰ ਉਹ ਬੰਦ ਹੋ ਜਾਂਦੀ ਆ। ਇੰਨੇ ਦਿਨਾਂ ਬਾਅਦ ਆਦਮੀ ਦੀ ਜਿਹੜੀ ਸਿਹਤ ਆ ਉਹ ਤਾਂ ਕਮਜ਼ੋਰ ਬਿਲਕੁਲ ਹੋਊ, ਲੇਕਿਨ ਚੜ੍ਹਦੀ ਕਲਾ 'ਚ ਨੇ। ਸਿਹਤ ਪੱਖੋਂ ਜਿਹੜਾ ਕਮਜ਼ੋਰੀ ਕਾਫੀ ਆ, ਉਹ ਜ਼ਰੂਰ ਜਿਹੜਾ ਇੱਕ ਸੀਰੀਅਸ ਕੰਸਰਨ ਆ ਸਾਡੇ ਵਾਸਤੇ ਕਿ ਮੈਂ ਨਾ ਤਾਂ ਮੈਡੀਕਲ ਏਡ ਮਿਲ ਰਹੀ ਹੈ ਸਹੀ ਤਰੀਕੇ ਨਾਲ ਔਰ ਨਾ ਹੀ ਇੰਨੇ ਦਿਨਾਂ ਤੋਂ ਉਹਨਾਂ ਕੁਛ ਖਾਧਾ ਵਾ। ਸਿਹਤ ਨੂੰ ਲੈ ਕੇ ਅਸੀਂ ਚਿੰਤਤ ਹੈਗੇ ਸਾਰੀ ਲੀਡਰਸ਼ਿਪ ਜਿਹੜੀ।